ਇੱਧਰ ਐਸਐਚਓ ਨੂੰ ਕਿੰਨੇ ਦਿਨ ਹੋ ਗਏ ਫੋਨ ਕਰਦਿਆਂ ਨੂੰ ਵੀ ਇੱਥੇ police ਭੇਜ, police ਭੇਜ, police ਵਾਲਾ ਐਸਐਚਓ ਸਾਡੀ ਸੁਣਾਈ ਨਹੀਂ ਕਰਦਾ ਪਿਆ। ਅਸੀਂ ਕਿਹਾ ਕਾਪੇ ਸਾਡੀ ਗਲੀ ਦੇ ਵਿੱਚ ਲੈ ਕੇ ਫਿਰਦੇ ਨੇ, ਸਾਨੂੰ ਵੱਢਣਗੇ। ਠੀਕ ਹੈ, ਬਣਾ ਸਾਰੀ ਸਾਰੀ ਵੀਡੀਓ ਆਣੀ ਚਾਹੀਦੀ ਆ। ਵੇਖ, ਆ ਵੇਖ ਕਿਰਪਾਨਾਂ।
ਤੁਸੀਂ ਬੋਲੀ ਜਾਣਾ ਨਾਲੇ ਮਾੜੀ ਬੋਲੀ, ਕਿਰਪਾਨਾਂ ਮਾਰ।
ਆ ਵੇਖ ਗੰਡਾਸੀਆਂ ਤੇ ਆ ਵੇਖ ਘਰੇ ਆ ਕੇ ਵੱਢਿਆ ਦੋ ਜਣਿਆਂ ਨੂੰ। ਹਾਂ, ਸਾਰੀ ਵੀਡੀਓ ਮੀਡੀਆ ਵੀਡੀਓ ਬਣਾ ਲਓ। ਹੋਰ ਆ ਵੇਖ, ਆ ਵੇਖ ਗੰਡਾਸੀਆਂ, ਉਹ ਵੇਖ, ਆ ਵੇਖ, ਆ ਡੰਡੇ ਦੀ ਵੀਡੀਓ ਬਣਾ। ਮੈਂ ਉਹ ਕਹਿੰਦਾ ਮੀਡੀਆ ਵਾਲਾ ਕਹਿੰਦਾ ਤੁਸੀਂ ਵੀਡੀਓ ਬਣਾ ਲਓ ਜਿਹੜਾ ਸਮਾਨ ਦਿੱਤੇ।
ਉਹ ਮੇਰੇ ਮਾਰੀਆਂ ਬੋਲ।
ਸੇਵ ਕਰ ਲੈ ਵੀਡੀਓ। ਉਹਨੇ ਕਿਹਾ ਮੈਂ ਇਕੱਲਾ ਸੀ ਘਰੇ।
ਮੈਂ ਇਕੱਲਾ ਸੀਗਾ ਘਰੇ, ਮੈਨੂੰ ਮਾਰ ਕੇ ਆ ਕੇ।
ਮੇਰੇ ਮਾਮੇ ਨੂੰ ਤੇ ਮੇਰੇ ਦੂ- ਦੋ ਮਾਮਿਆਂ ਨੂੰ ਕਿਰਪਾਨਾਂ ਮਾਰ ਕੇ।
ਤੇਰੇ ਅੱਖਾਂ ਮਾਰ।
ਆ ਵੇਖ, ਮੇਰੇ ਵੀ ਵੱਜੀ ਇੱਥੇ।
ਆ ਵੇਖ।
ਪੈਰ ਪੂਰਾਂ ਦੇ ਭੈਣ ਚੋ ਰਾਤੀ ਮਾਰ ਗਿਆ ਆ ਕੇ ਮੇਰੇ ਯਾਰ। ਆ ਵੇਖ ਲਓ, ਸਾਰੇ ਘਰੇ ਇਕੱਲੇ ਸੀਗੇ, ਵੜ ਗਏ ਘਰੇ, ਮਾਰ ਗਏ ਐ ਤੇ ਅਸੀਂ ਦੋ ਜਣੇ ਹੀ ਸੀਗੇ ਸਿਰਫ।
ਮਾਂ ਨਾਲ ਵੱਜੇ ਸੀ।
ਹਾਂ, ਰੱਜੇ ਹੋਏ ਸੀਗੇ, ਪਤਾ ਨਹੀਂ ਕੀ ਕੋਈ ਚਿੱਟਾ ਚੁੱਟਾ ਪੀਤਾ ਹੋਇਆ ਸੀਗਾ ਤੇ ਮਾਰ ਕੇ ਚਲੇ ਗਏ। ਤੇ ਉਸ ਤੋਂ ਬਾਅਦ ਅਸੀਂ ਗਏ ਆ ਤੇ ਲੱਭੇ ਨਹੀਂ ਗਏ ਤੇ ਵਾਰੀ ਵਾਰੀ ਆਉਂਦੇ ਆ, ਗੇੜੀਆਂ ਮਾਰਦੇ ਆ।
ਅਸੀਂ ਐਸਐਚਓ ਇੱਧਰ ਐਸਐਚਓ ਨੂੰ ਕਿੰਨੇ ਦਿਨ ਹੋ ਗਏ ਫੋਨ ਕਰਦਿਆਂ ਨੂੰ ਵੀ ਇੱਥੇ police ਭੇਜ, police ਭੇਜ, police ਵਾਲਾ ਐਸਐਚਓ ਸਾਡੀ ਸੁਣਾਈ ਨਹੀਂ ਕਰਦਾ ਪਿਆ। ਅਸੀਂ ਕਿਹਾ ਕਾਪੇ ਸਾਡੀ ਗਲੀ ਦੇ ਵਿੱਚ ਲੈ ਕੇ ਫਿਰਦੇ ਨੇ, ਸਾਨੂੰ ਵੱਢਣਗੇ, ਪਰ ਐਸਐਚਓ ਸਾਡੀ ਕੋਈ ਸੁਣਾਈ ਨਹੀਂ ਕਰਦਾ ਪਿਆਗਾ। ਇੱਕ ਸੇਵ ਕਰ।
ਸੜਕਾਂ ਦੇ ਸੜਕ ਦੇ ਉੱਤੇ ਆ ਜਿਹੜੇ ਇੱਟਾਂ ਪੱਥਰ ਖਿਲਰੇ ਹੋਏ ਨੇ, ਵੱਡੀ ਮਾਤਰਾ ਦੇ ਵਿੱਚ ਖਿਲਰੇ ਹੋਏ ਨੇ, ਇਹ ਕੋਈ ਕਿਸੇ ਨੇ ਵੈਸੇ ਨਹੀਂ ਸਿੱਟੇ ਗਏ। ਇਹ ਜਿਹੜੇ ਹੈ ਇੱਥੇ ਨਸ਼ਾ ਵੇਚਣ ਵਾਲਿਆਂ ਦਾ ਵਿਰੋਧ ਕਰਨ ਵਾਲੇ ਪਰਿਵਾਰਾਂ ਦੇ ਉੱਤੇ ਅੱਜ ਇੱਕ ਹਮਲਾ ਹੋਇਆ ਹੈ। ਕੁਝ ਲੋਕ ਮੋਟਰਸਾਈਕਲਾਂ ਤੇ ਤੇ ਹੋਰ ਸਾਧਨਾਂ ਤੇ ਆਉਂਦੇ ਨੇ ਇਸ ਏਰੀਏ ਦੇ ਵਿੱਚ। ਪੰਜ ਪੀਰ ਰੋਡ, ਅਬੋਹਰ ਦੀ ਪੰਜ ਪੀਰ ਰੋਡ, ਜਿੱਥੋਂ ਅਸੀਂ ਲਾਈਵ ਹਾਂ ਤੇ ਜਿੱਥੇ ਚਿੱਟਾ ਵੇਚਣ ਵਾਲਿਆਂ ਦਾ ਮੁਹੱਲਾ ਵਾਸੀਆਂ ਵੱਲੋਂ ਵਿਰੋਧ ਕੀਤਾ ਜਾਂਦਾ ਹੈ ਤੇ ਜਿਹੜਾ ਵੀ ਵਿਰੋਧ ਕਰਦਾ ਹੈ ਉਸ ਦੇ ਉੱਤੇ ਨਸ਼ਾ ਵੇਚਣ ਵਾਲਿਆਂ ਦੇ ਹੌਸਲੇ ਇੰਨੇ ਕੁ ਵੱਧ ਚੁੱਕੇ ਨੇ ਵੀ ਉਸ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ। ਅੱਜ ਇਹੋ ਇਹੋ ਜਿਹੀ ਇੱਕ ਘਟਨਾ ਅੱਜ ਦੇਰ ਸ਼ਾਮ ਨੂੰ ਅਬੋਹਰ ਦੀ ਪੰਜਪੀਰ ਰੋਡ ਦੇ ਉੱਤੇ ਹੋਈ ਹੈ, ਜਿੱਥੇ ਵੀਹ ਤੋਂ ਪੱਚੀ ਹਥਿਆਰਬੰਦ ਲੋਕਾਂ ਨੇ ਹਮਲਾ ਕਰਕੇ ਜਿੱਥੇ ਦੋ ਜਣਿਆਂ ਨੂੰ ਜ਼ਖਮੀ ਕਰ ਦਿੱਤਾ, ਉੱਥੇ ਇੱਕ ਘਰ ਦੇ ਵਿੱਚ ਤੇ ਦੁਕਾਨ ਦੇ ਵਿੱਚ ਵੜ ਕੇ ਭੰਨ ਤੋੜ ਵੀ ਕੀਤੀ ਤੇ ਦੁਕਾਨ ਚੋਂ ਨਕਦੀ ਵੀ ਲੁੱਟ ਕੇ ਲੈ ਗਏ। ਇਸ ਘਟਨਾ ਦੀ ਸੂਚਨਾ ਫੋਨ ਤੇ police ਨੂੰ ਦੇਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ police ਅਧਿਕਾਰੀਆਂ ਵੱਲੋਂ ਫੋਨ ਨਹੀਂ ਚੱਕਿਆ ਗਿਆ। ਮੁਹੱਲੇ ਦੇ ਲੋਕ ਇਕੱਠੇ ਹੋ ਕੇ ਨਗਰ ਥਾਣਾ ਇੱਕ ਦੇ ਵਿੱਚ ਗਏ ਹੈ, ਲਿਖਤ ਦੇ ਰੂਪ ਦੇ ਵਿੱਚ ਸ਼ਿਕਾਇਤ ਦੇ ਆਏ ਹੈ, ਲੇਕਿਨ ਉਸ ਦੇ ਬਾਵਜੂਦ ਪੁਲਿਸ ਦਾ ਕੋਈ ਵੀ ਕਰਮਚਾਰੀ ਜਿਹੜਾ ਹੈ ਮੌਕੇ ਦੇ ਉੱਤੇ ਨਹੀਂ ਪਹੁੰਚਿਆ ਹੈ। ਆਪਾਂ ਜਾਣਕਾਰੀ ਲਵਾਂਗੇ ਮੁਹੱਲਾ ਵਾਸੀਆਂ ਤੋਂ ਵੀ ਕੀ ਘਟਨਾ ਹੋਈ ਤੇ ਕਿਸ ਤਰ੍ਹਾਂ ਹੋਈ। ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਵਿਕਰਮ ਸਿੰਘ ਮੇਰਾ ਨਾਮ ਹੈ ਜੀ। ਮੇਰਾ ਨਾਮ ਵਿਕਰਮ ਸਿੰਘ ਹੈ ਜੀ। ਡ- ਡੈਡੀ ਦਾ ਨਾਮ ਸੋਹਣ ਸਿੰਘ ਹੈ ਜੀ। ਠੀਕ ਹੈ ਜੀ। ਇਹਨਾਂ ਨੂੰ ਚਿੱਟੇ ਤੋਂ ਰੋਕਣੇ ਆ ਜੀ। ਬੜੇ ਦਿਨ ਹੋ ਗਿਆ, ਸੱਤਾ ਐਸ ਹੈਗਾ ਸੀ ਉਹਦੇ ਐਸ ਸਿਟੀ ਵਨ ਚ, ਉਹਨਾਂ ਨੂੰ ਅਸੀਂ ਬਿਆਨ ਦਿੱਤੇ ਨੇ, ਠੀਕ ਹੈ, ਵੀ ਇੱਥੇ ਚਿੱਟਾ ਵਿਕਦਾ ਤੇ ਉਹਨਾਂ ਰੋਕ ਲਿਆ ਸਾਜੂ ਹਰਾਂ ਨੂੰ।
ਇੱਧਰ
ਸਾਜੂ ਏ, ਕਾਕੂ ਏ, ਕਾਕਾ ਹੈ ਤੇ ਮਨੀਸ਼ ਏ, ਸਾਹਿਲ ਏ ਤੇ ਕਾਛਾ ਹੈ, ਤੇ ਉਹਦੇ ਮੁੰਡੇ ਹੋਰ ਨਾਲ ਰਲੇ ਨੇ ਤੇ ਸਾਡੇ ਘਰੇ ਵਾਧਾ ਕਰਕੇ ਗਏ ਨੇ। ਮੇਰੀ ਇੱਕ ਦੁਕਾਨ ਲੁੱਟ ਕੇ ਲੈ ਗਏ ਨੇ, ਛੇ ਸੱਤ ਹਜ਼ਾਰ ਰੁਪਈਆ ਸੀ ਉਹਦੇ ਚ। ਤੇ ਅੰਦਰ ਜਾ ਕੇ ਹਾਲ ਵੇਖੋ ਮੇਰੇ ਘਰ ਦਾ ਕੀ ਹਾਲ ਕੀਤਾ ਇਹਨਾਂ ਨੇ।
ਸਾਡੇ ਬਜ਼ੁਰਗ ਦੇ ਉਂਗਲਾਂ ਬਾਰੇ
ਇਹ ਕਿਸ ਕਿਸ ਕੁ ਵੇਲੇ ਦੀ ਘਟਨਾ ਹੈ?
ਮੇਰੇ ਬਜ਼ੁਰਗ ਦੀ। ਇਹ ਸੱਠ ਕੁ ਵਜੇ ਦੀ ਗੱਲ ਹੈ, ਸਵਾ ਪੌਣੇ ਅੱਠ ਵਜੇ ਦੇ, ਅੱਠ ਵਜੇ ਦੀ ਗੱਲ।
ਕਿੰਨੇ ਕੁ ਜਣੇ ਆਏ ਸੀ?
ਉਹ ਵੀਹ ਤੋਂ ਪੱਚੀ ਜਣੇ ਸੀ ਸਰ।
ਕੀ ਕੁਛ ਸੀ ਉਹਨਾਂ ਕੋਲ?
ਕਿਰਪਾਨਾਂ ਤੇ ਅ, ਕਾਪੇ, ਕਿਰਪਾਨਾਂ ਦੇ ਕਾਪੇ,
ਕਾਪੇ ਕਿਰਪਾਨਾਂ ਸੀਗੀਆਂ,
ਆ
ਇੱਟਾਂ ਰੋੜੇ, ਇੱਟਾਂ ਰੋੜੇ ਚਲਾਏ।
ਇੱਟਾਂ ਰੋੜੇ ਚਲਾਏ ਨੇ। ਆ ਵੇਖ ਲਓ, ਤੁਹਾਡੇ ਸਾਹਮਣੇ ਹੈ। ਠੀਕ ਹੈ। ਉਹ ਮੇਰੀ ਜਨਾਨੀ ਬੈਠੀ, ਮੇਰੇ ਪਿਓ ਦੀ ਉਂਗਲਾਂ ਵੱਢਤੀਆਂ ਨੇ।
ਅਸੀਂ ਉਹਨੂੰ ਚਿੱਟਾ ਵੇਚਣ ਤੋਂ ਰੋਕਦੇ ਸੀਗੇ ਇੱਥੋਂ ਜੀ।
ਹਾਂ, ਠੀਕ ਹੈ, ਉਹ ਨਹੀਂ ਰੁਕਦੇ ਪਏ।
ਤੁਹਾਡਾ ਕੀ ਨਾਮ ਹੈ ਜੀ?
ਅੱਗੋਂ ਪਟਾਂਦੇ ਐਵੇਂ ਵੱਢਾਂਗੇ।
ਮੇਰਾ ਨਾਮ ਲਖਬੀਰ ਸਿੰਘ ਹੈ ਜੀ।
ਹਾਂਜੀ ਲਖਵੀਰ ਜੀ, ਕੀ ਮਸਲਾ ਕੀ ਹੈ?
ਮਸਲਾ ਇਹ ਹੈ ਜੀ, ਸਾਡਾ ਹੈਗਾ ਵਾਸੀਆਂ ਰੋਡ ਤੇ ਘਰ। ਅਸੀਂ ਇਹਨਾਂ ਨੂੰ ਚਿੱਟਾ ਵੇਚਣ ਤੋਂ ਇੱਥੇ ਰੋਕੀਦਾ। ਇੱਥੇ ਇੰਨਾ ਕੀ ਗੰਦ ਪੈ ਚੁੱਕਿਆ ਹੱਦ ਤੋਂ ਵੀ ਜ਼ਿਆਦਾ।
ਦੋ ਸੌ ਦਾ ਵੀ।
ਸ਼ਰੇਆਮ ਚਿੱਟਾ, ਤੁਸੀਂ ਦੋ ਸੌ ਰੁਪਿਆ ਫੜਾਓ, ਹੁਣੇ ਚਿੱਟਾ ਤੁਹਾਨੂੰ ਦਵਾਣੇ ਆ। ਤੇ ਸਾਜੂ ਇਹਦੇ ਚ ਵੇਚਣ ਵਾਲਾ ਮੇਨ ਬੰਦਾ ਜੀ, ਠੀਕ ਏ, ਤੇ ਉਹਦੇ ਬਾਕੀ ਇਰਦ ਗਿਰਦ ਸਾਰੇ ਰਲੇ ਹੋਏ ਨੇ। ਇੱਥੇ ਤੁਹਾਡੇ ਸਾਹਮਣੇ ਹੀ ਹੁਣ ਤੁਰੇ ਆਂਦੇ, ਇੱਟਾਂ ਰੋੜੇ ਸ਼ਰੇਆਮ ਚਲਾਈ ਜਾਂਦੇ ਨੇ, ਲੁੱਟਾਂ
ਅਸੀਂ ਇੱਕ ਨਹੀਂ ਰਹਿਣ ਦੇਣਾ,
ਦੁਕਾਨ ਦਾ ਕੀ ਹਾਲ ਕਰਕੇ
ਖੋਹਾਂ ਕਰੀ ਜਾਂਦੇ। ਪੁਲਿਸ ਕੋਈ ਕਾਰਵਾਈ ਨਹੀਂ ਕਰਦਾ।
ਅਸੀਂ ਨਹੀਂ ਵੇਚਣ ਦੇਣਾ।
ਜੇ ਪੁਲਿਸ ਨਹੀਂ ਕੋਈ ਕਾਰਵਾਈ ਕਰਦਾ, ਅਸੀਂ ਕਾਰਵਾਈ ਕਰਤੀ, ਕੱਲ੍ਹ ਨੂੰ ਸਾਨੂੰ ਨਾ ਪੁਲਿਸ ਆਖੇ।
ਸਾਨੂੰ ਨਾ ਕੋਈ ਸਾਖੇ ਪੁਲਿਸ।
ਹਾਂ, ਸਿੱਧੀ ਆ ਕਾਰਵਾਈ ਏ।
ਹਾਂ,
ਪੁਲਿਸ ਸਾਡੀ ਸੁਣਦੀ ਨਹੀਂ।
ਅਸੀਂ ਹੁਣ ਵਿਕਣ ਨਹੀਂ ਦੇਣਾ।
ਅੰਦਰ ਦੁਕਾਨ ਵਿਖਾ ਦਿਓ, ਦੁਕਾਨ ਵਿਖਾ ਦਿਓ।
ਜੇ ਪੁਲਿਸ ਨਾ ਸਾਡੀ ਸੁਣੇਗੀ, ਜੇ ਜੇ ਸਾਡਾ ਨਾ ਇਨਸਾਫ ਕੋਈ ਹੋਏਗਾ, ਫਿਰ ਅਸੀਂ ਆਪੇ ਭੁਗਤਾਂਗੇ, ਅਸੀਂ ਆਪੇ ਵੇਖ ਲਾਂਗੇ।
ਆ ਵੀ ਵੀਡੀਓ ਬਣਾਓ।
ਜੇ ਫਿਰ ਸਾਨੂੰ ਨਹੀਂ ਪੁਲਿਸ ਕਵੇ ਵੀ ਇਹਨੂੰ ਠੋਕਿਆ ਇਹਨਾਂ ਨੂੰ।
ਠੋਕਾ ਕਿਉਂ ਹੈ ਇਹਨਾਂ ਨੂੰ?
ਤੁਸੀਂ ਤਸਵੀਰਾਂ ਦੇ
ਅਸੀਂ ਹੱਥੋਂ ਤੰਗ ਹੋਏ ਪਏ, ਨਿੱਕੇ ਨਿੱਕੇ ਜਵਾਕ ਹੈ ਸਾਡੇ ਜੀ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਜੇ ਪੂਰੇ ਮੁਹੱਲੇ ਦੇ ਲੋਕ ਜਿਹੜੇ ਹੈ ਅੱਜ ਦੀ ਇਸ ਘਟਨਾ ਨੂੰ ਲੈ ਕੇ ਇੱਥੇ ਇਕੱਠੇ ਹੋਏ ਹੋਏ ਹੈ। ਮੁਹੱਲੇ ਦੇ ਵਿੱਚ ਜਿਹੜਾ ਹੈ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਕਿ ਵੀਹ ਤੋਂ ਪੱਚੀ ਹਥਿਆਰਬੰਦ ਲੋਕ ਜਿਹੜੇ ਹੈ ਆਂਦੇ ਨੇ ਤੇ ਉਹਨਾਂ
ਆਹ ਵੇਖੋ ਜੀ, ਮੇਰੇ ਬਜ਼ੁਰਗ ਦੇ ਮਾਰਿਆ ਉਹਨਾਂ ਨੇ, ਕੁੱਟਿਆ ਮੈਨੂੰ ਫੜ ਕੇ ਆਵੇ ਮਾਰੀਆਂ
ਆਹ ਦੇਖੋ, ਮੇਰੇ ਵੀ ਇੱਟਾਂ ਮਾਰੀਆਂ।
ਨਸ਼ਾ ਵੇਚਣ ਵਾਲੇ ਪਰ ਜਿਹੜੇ ਉਹਨਾਂ ਦਾ ਵਿਰੋਧ ਕਰਦੇ ਨੇ ਨਸ਼ਾ ਵੇਚਣ ਤੋਂ, ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ।
ਸੱਟਿਆ ਵੀ ਹੱਥ ਤੇ ਵੀ ਮਾਰੀਆਂ ਆਵੇ।
ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਆਹ ਦੇਖੋ, ਪੂਜਾ ਰਾਣੀ।
ਕੀ ਹੋਇਆ ਸੀ ਅੱਜ?
ਸਰ, ਕੁਛ ਨਹੀਂ, ਬਸ ਚਿੱਟੇ ਤੋਂ ਹੀ ਰੋਕਿਆ ਤੇ ਇੱਥੋਂ ਗਏ ਤੇ ਮੇਰਾ ਬੰਦਾ ਸਾਹ ਦਾ ਮਰੀਜ਼ ਹੈ, ਇਹਨੂੰ ਆ ਕੇ ਕੁੱਟਣ ਲੱਗ ਗਏ। ਅਸੀਂ ਛੁਡਾਉਣ ਲੱਗੇ, ਉਹ ਵੀ ਪੱਚੀ ਜਣੇ ਆ ਗਏ। ਮੇਰੀ ਦੁਕਾਨ ਦੇ ਅੰਦਰ ਵੜ ਕੇ ਤੋੜ ਫੋੜ ਕੀਤੀ ਤੇ ਸਾਨੂੰ ਸਾਰਿਆਂ ਨੂੰ ਇੱਟਾਂ ਨਾਲ ਮਾਰ ਗਏ। ਸਾਡੇ ਬਜ਼ੁਰਗ ਦੀਆਂ ਉਂਗਲਾਂ ਤੋੜਤੀਆਂ। ਇਸ ਮੇਰੇ ਵੀ ਦੇਖ ਸਕਦੇ ਹੋ, ਇੱਟਾਂ ਮਾਰੀਆਂ ਉਹਨਾਂ ਨੇ ਕਾਫੀ।
ਅੰਦਰ ਦੁਕਾਨ ਦਾ ਵੀ ਬੁਰਾ ਹਾਲ ਕਰਤਾ।
ਆ ਤੁਸੀਂ ਦੇਖ ਸਕਦੇ ਜੇ ਵੀ ਦੁਕਾਨ ਦੇ ਅੰਦਰ ਵੜ ਕੇ
ਨਹੀਂ ਨਹੀਂ।
ਕਿਸ ਤਰ੍ਹਾਂ ਉਹਨਾਂ ਨੇ ਨਾਲ ਲੁੱਟ ਖੋਹ ਕੀਤੀ। ਆ ਸਮਾਨ ਸਾਰਾ ਖਿਲਰਿਆ ਪਿਆ ਹੈ। ਘਰ ਦੇ ਅੰਦਰ ਵੀ ਜਿਹੜੀਆਂ ਹੈ, ਇੱਟਾਂ ਤੇ ਪੱਥਰ ਚਲਾਏ ਗਏ ਨੇ।
ਅੰਦਰ ਦੇਖੋ ਜੀ, ਅੰਦਰ ਅੰਦਰ।
ਤਸਵੀਰਾਂ ਤੁਸੀਂ ਦੇਖ ਸਕਦੇ ਜੇ, ਪੁਲਿਸ ਕਰਮਚਾਰੀ ਜਿਹੜਾ ਹੈ ਮੌਕੇ ਤੇ ਆ ਚੁੱਕੇ ਨੇ। ਤੁਹਾਨੂੰ ਦਿਖਾਵਾਂਗੇ ਲਾਈਵ ਤਸਵੀਰਾਂ ਦੇ ਵਿੱਚ ਵੀ ਪੁਲਿਸ ਜਿਹੜੀ ਹੈ ਜਾਂਚ ਦੇ ਲਈ ਮੌਕੇ ਤੇ ਆ ਚੁੱਕੀ ਹੈ। ਪੁਲਿਸ ਕਰਮਚਾਰੀ ਜਿਹੜਾ ਹੈ ਮੌਕੇ ਤੇ ਆ ਚੁੱਕੇ ਨੇ, ਤੁਸੀਂ ਦੇਖ ਸਕਦੇ ਜੇ ਲਾਈਵ ਤਸਵੀਰਾਂ ਦੇ ਵਿੱਚ।
ਮੇਰੇ ਸੁਖਦੇਵ ਸਿੰਘ।
ਕੀ ਨਾਮ ਤੁਹਾਡਾ? ਅਜੇ ਕੌਣ ਮੁੰਡਾ ਅਜੇ ਜਿਹਨੇ ਕੰਪਲੇਂਟ ਕੀਤੀ?
ਹਾਂ, ਆਵੇ ਹਾਂ।
ਵਿਕਰਮ ਸਿੰਘ।
ਵਿਕਰਮ ਸਿੰਘ।
ਅਜੇ ਨਾਮ ਤਾਂ
ਉਹ ਕਿਸੇ ਫੋਨ ਤੋਂ ਕੀਤਾ ਸੀ।
ਕਿਸੇ ਦੇ ਫੋਨ ਤੋਂ ਕੀਤਾ?
ਹਾਂਜੀ।
ਉਹ ਕਿੱਥੇ ਨੇ?
ਉਹ ਤਾਂ ਗਿਆ ਚਲਾ ਚਰਨ ਦੀ ਦਾ ਫੋਨ, ਮੇਰੇ ਫੋਨ ਦੇ ਚੱਕੇ ਹੀ ਨਹੀਂ ਆਉਂਦੇ।
ਲਾਈਵ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਇੱਕ ਵੱਡੀ ਜਿਹੜੀ ਘਟਨਾ ਹੋਈ ਹੈ ਤੇ ਪੁਲਿਸ ਕਰਮਚਾਰੀ ਮੌਕੇ ਤੇ ਪਹੁੰਚ ਚੁੱਕੇ ਨੇ।
ਰੋਕਨੇ ਆ ਵੀ ਸਾਡੀ ਦੁਕਾਨ ਦਾ ਕੀ ਹਾਲ।
ਸ਼ਰੇਆਮ ਚਿੱਟਾ ਵਿਕਦਾ ਪਿਆ ਸ਼ਰੇਆਮ। ਹੁਣੇ ਦੋ ਸੌ ਰੁਪਇਆ ਦੇ ਹੁਣੇ ਲਿਆ ਦਿੰਨੇ।
ਰੋਕਿਆ ਤੇ ਸਾਹ ਦੇ ਮਰੀਜ਼ ਨੇ ਇਹਨੂੰ ਥੱਪੜਾਂ ਨਾਲ ਕੁੱਟ ਕੇ ਗਏ। ਅਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਵੀਹ ਜਣੇ ਬੁਲਾ ਲਏ, ਪੱਚੀ ਜਣੇ।
ਆ ਡੈਡੀ ਦੇ ਆ ਇੱਕ ਬਜ਼ੁਰਗ ਦੇ।
ਕਾਫੀ ਸੱਟਾਂ ਮਾਰਤੀਆਂ ਸਾਡੇ ਇਹਨਾਂ ਨੂੰ, ਬਜ਼ੁਰਗ ਨੂੰ ਵੀ ਵਾਧੂ ਮਾਰ ਗਏ ਇਹਨਾਂ ਨੂੰ।
ਲੱਗਾ ਜੀ ਮੈਂ।
ਪਿਓ ਨੂੰ ਵਾਧੂ ਮਾਰਿਆ ਅੰਦਰ ਉਹ ਦਾਖਲ।
ਇੱਕ ਮਿੰਟ, ਇੱਕ ਗੱਲ ਤੁਹਾਡੇ ਨਾਲ ਕਿਹਦੇ ਨਾਲ ਕੋਈ
ਆਪਾਂ ਹਾਂਜੀ।
ਕੌਣ ਕੌਣ ਮਾਰ ਕੇ ਗਿਆ?
ਸਾਹਿਲ ਕੀ ਸਾਹਿਲ ਕੀ ਮੁੰਡਾ, ਉਹਦੇ ਨਾਲ ਗਰੋਹ ਹੈਗਾ ਸਾਜੂ ਦਾ। ਸਾਰੇ ਉਹਦੇ ਕੰਮ ਕਰਦੇ ਨੇ ਅਗਰ ਕਰਦੇ ਸਾਰੇ ਅਸੀਂ ਰੋਕਨੇ ਆ, ਠੀਕ ਹੈ, ਸਾਡੇ ਆਵਾਜ਼ ਨਹੀਂ ਆਉਂਦੀ।
ਸਰ, ਸਾਨੂੰ ਜਾਣ ਜਾਣ ਕੇ
ਮੈਂ ਸੱਤੇ ਨੂੰ ਵੀ ਕਿਹਾ ਸੀ ਪੰਜ ਪੰਜ ਦਿਨ ਪਹਿਲਾਂ ਵੀ ਸੱਤੇ ਤੂੰ ਰੁਕਾ ਲੈ।
ਤੁਸੀਂ ਕੰਪਲੇਂਟ ਕਰਤੀ?
ਕੰਪਲੇਂਟ ਕਰਤੀ ਹੁਣ।
ਹਾਂ ਹਾਂ, ਕਾਗਜ਼ ਵੀ ਹੈ।
ਸਾਡੇ ਕੋਲ ਕੰਪਲੇਂਟਾਂ ਕਾਫੀ ਨੇ।
ਹਾਂ, ਲਿਖਾਏ ਸੰਦੀਪ ਸਿੰਘ ਨੂੰ ਫੜਾ ਕੇ ਆਏ ਹਾਂ।
ਅਸੀਂ ਕੀਤੀਆਂ ਜੀ ਉੱਤੇ।
ਬੜੀ ਪੁਲ ਆਵੇ, ਅਸੀਂ ਮਗਰੋਂ ਕੰਪਲੇਂਟ ਲਿਖਾਣ ਗਏ, ਮਗਰੋਂ ਫਿਰ ਇੱਟਾਂ ਰੋੜੇ ਚਲਾਤੇ ਨੇ।
ਉਹਨਾਂ ਦਾ ਨਾਮ, ਨੰਬਰ?
ਹਾਂਜੀ, ਉਹ ਧਰਮ ਨਗਰੀ ਰਹਿੰਦੇ ਆ ਜੀ।
ਸਾਜੂ ਦਾ ਆਧਾਰ ਨੰਬਰ ਦਾ ਫੋਨ ਨੰਬਰ।
ਹਾਂ, ਨੰਬਰ ਲੈ ਹੈਂ।
ਸਾਜੂ ਦਾ ਨੰਬਰ ਲਓ ਜੀ, ਜਿਹੜਾ ਮੇਨ ਬੰਦਾ ਹੈ ਜੀ।
ਚਲੋ ਸਾਡੇ ਨਾਲ, ਅਸੀਂ ਰੇਡ ਕਰਨੀ ਹੈ।
ਹਾਂ, ਉਹਦੇ ਘਰੇ ਘਰ ਵਿਖਾਓ, ਆ ਜਾਂਦਾ।
ਇੱਥੇ ਖੜੇ ਆ ਕਹਿੰਦੇ।
ਚੱਲ ਆ ਪ੍ਰਿੰਸ, ਆਇਆ ਆਇਆ, ਕੋਈ ਚੱਕਰ ਨਹੀਂ।
ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੈ? ਤੁਸੀਂ ਕਹੋ।
ਹਾਂ ਵਿੱਕੀ।
ਨਹੀਂ ਨਹੀਂ, ਤੇਰੇ ਨਾਲ।
ਤੂੰ ਜਾ।
ਆਇਆ, ਆਪਾਂ ਚੱਲਦੇ ਚੱਲ।
ਤੈਨੂੰ ਮਾਰਿਆ, ਉਹਨੂੰ ਕਿਹਾ ਮੈਨੂੰ ਮਾਰ ਕੇ ਗਿਆ ਸਾਹ ਦਾ ਮਰੀਜ਼।
ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਜਿਹੜਾ ਹੈ ਤੁਰੰਤ ਕਾਰਵਾਈ ਦਾ ਭਰੋਸਾ
ਹੋਏਗਾ, ਵਾਰਦਾਤ ਉਹਨਾਂ ਨਾਲ ਹੋਈ। ਆ ਜਾਓ।
ਪੁਲਿਸ ਤੁਰੰਤ ਕਾਰਵਾਈ ਦਾ ਜਿਹੜਾ ਹੈ ਭਰੋਸਾ ਦੇ ਕੇ ਅਹ, ਆਰੋਪੀਆਂ ਦੇ ਘਰ ਜਿਹੜਾ ਹੈ ਹਮਲਾ ਕਰਨ ਵਾਲਿਆਂ ਦੇ ਘਰ ਰੇਡ ਕਰਨ ਲਈ ਜਾ ਰਹੀ ਹੈ। ਲਾਈਵ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ।
ਇੱਕ ਵੱਡੀ ਘਟਨਾ ਜਿਹੜੀ ਹੈ ਅੱਜ ਹੋਈ ਹੈ ਕਿ ਨਸ਼ਾ ਵੇਚਣ ਵਾਲਿਆਂ ਦੇ ਹੌਸਲੇ ਪੂਰੀ ਤਰ੍ਹਾਂ ਬੁਲੰਦ ਨੇ। ਜਿਹੜਾ ਵੀ ਉਹਨਾਂ ਦੇ ਖਿਲਾਫ ਆਵਾਜ਼ ਚੁੱਕਦਾ ਹੈ, ਵਿਰੋਧ ਕਰਦਾ ਹੈ, ਉਸ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ। ਪੰਜਾਬ ਦੇ ਵਿੱਚ ਅਜਿਹੀਆਂ ਕਈ ਜਿਹੜੀਆਂ ਨੇ ਘਟਨਾਵਾਂ ਵਾਪਰ ਚੁੱਕੀਆਂ ਨੇ ਕਿ ਨਸ਼ਾ ਵੇਚਣ ਵਾਲਿਆਂ ਦਾ ਵਿਰੋਧ ਕਰਨ ਵਾਲਿਆਂ ਨੂੰ ਮੌਤ ਦੇ ਘਾਟ ਤੱਕ ਉਤਾਰ ਦਿੱਤਾ ਗਿਆ ਹੈ। ਤੇ ਅਬੋਹਰ ਦੇ ਵਿੱਚ ਵੀ ਇੱਕ ਇਸ ਤਰ੍ਹਾਂ ਦੀ ਜਿਹੜੀ ਹੈ ਅੱਜ ਘਟਨਾ ਹੋਈ ਹੈ ਕਿ ਨਸ਼ਾ ਵੇਚਣ ਵਾਲਿਆਂ ਦਾ ਵਿਰੋਧ, ਹੁਣ ਅਬੋਹਰ ਦੇ ਵਿੱਚ ਨਸ਼ੇ ਦੀ ਵਿਕਰੀ ਜਿਹੜੀ ਪਿਛਲੇ ਲੰਬੇ ਸਮੇਂ ਤੋਂ ਹੋ ਰਹੀ ਹੈ,
ਨਹੀਂ, ਅਸੀਂ ਸਿੱਧਾ ਗਏ ਨੇ ਥਾਣੇ ਸਾਰੇ ਜਣੇ, ਅਸੀਂ ਉੱਥੋਂ ਲਿਆਏ ਪੱਥਰ
ਥਾਣੇ ਕਹਿ ਰਹੇ ਆ।
ਉਚਿਤ ਕਾਰਵਾਈ ਨਾ ਹੋਣ ਤੇ
ਮੇਨ ਆ, ਫਿਰ ਘਰੇ ਇੱਟਾਂ ਮਾਰ ਗਏ ਨੇ।
ਹੌਸਲੇ ਲਗਾਤਾਰ ਉਹਨਾਂ ਦੇ ਬੁਲੰਦ ਨੇ। ਆ ਪੂਰਾ ਮੁਹੱਲਾ ਜਿਹੜਾ ਹੈ ਇੱਥੇ ਇਕੱਠਾ ਹੋਇਆ ਹੋਇਆ ਹੈ। ਮੁਹੱਲੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਵਿਰੋਧ ਕਰਨ ਤੇ ਜਿਹੜਾ ਹੈ ਵੀਹ ਪੱਚੀ ਹਥਿਆਰਬੰਦ ਲੋਕ ਇਕੱਠੇ ਹੋ ਕੇ ਆਉਂਦੇ ਨੇ ਤੇ ਵਿਰੋਧ ਕਰਨ ਵਾਲੇ ਪਰਿਵਾਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ। ਪੰਜਾਬ ਦੀ ਜਵਾਨੀ ਨੂੰ ਜਿਹੜਾ ਹੈ ਖਤਮ ਕਰਨ ਦੇ ਜਿਨ੍ਹਾਂ ਵੱਲੋਂ ਯਤਨ ਕੀਤੇ ਜਾ ਰਹੇ ਨੇ, ਉਹਨਾਂ ਦੇ ਹੌਸਲੇ ਪੂਰੇ ਜਿਹੜਾ ਹੈ ਬੁਲੰਦ ਨੇ। ਦੋਸਤੋ, ਛੋਟੀ ਜੀ ਬੇਨਤੀ ਹੈ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਹੈ ਸ਼ੇਅਰ ਕਰੋ ਤਾਂ ਕਿ ਉੱਚ ਪੁਲਿਸ ਅਧਿਕਾਰੀਆਂ ਤੱਕ ਪਹੁੰਚ ਸਕੇ ਤੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਜਿਹੜੀ ਹੈ ਵੱਡੀ ਕਾਰਵਾਈ ਅਬੋਹਰ ਦੇ ਵਿੱਚ ਵੀ ਹੋ ਸਕੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਟਾਂ ਪੱਥਰ ਵੀ ਨਸ਼ਾ ਦੇ ਸੁਦਾਗਰਾਂ ਵੱਲੋਂ ਚਲਾਏ ਗਏ ਨੇ।
ਜਾਂ ਵੀਡੀਓ ਬਣਾ ਤੂੰ ਆਪਣੇ ਘਰ ਦੀ ਸਾਰੀ ਵੀਡੀਓ ਬਣਾ। ਗੱਲੇ ਗੁੱਲੇ ਖਿਲਰੇ
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ
ਆਪਣੇ ਘਰ ਦੀ ਸਾਰੀ ਬਣਾ ਹੁਣ।
ਹਰ ਕੋਈ ਜਿਹੜਾ ਹੈ ਇੱਥੇ ਨਸ਼ਾ ਵੇਚਣ ਦਾ ਵਿਰੋਧ ਕਰ ਰਿਹਾ ਹੈ ਤਾਂ ਕਿ ਬਰਬਾਦ ਹੁੰਦੀ ਜਵਾਨੀ ਨੂੰ ਬਚਾਇਆ ਜਾ ਸਕੇ। ਲੇਕਿਨ ਪੁਲਿਸ ਵੱਲੋਂ ਕਾਫੀ ਦੇਰ ਬਾਅਦ ਐਕਸ਼ਨ ਲਿਆ ਗਿਆ ਸੂਚਨਾ ਮਿਲਣ ਤੇ,
ਡੇਢ ਘੰਟੇ ਬਾਅਦ। ਕਾਲੀ
ਤੇ ਬਿਨਾਂ ਮੌਕੇ ਦਾ ਮੁਆਇਨਾ ਕੀਤੇ
ਹਾਂ,
ਪੁਲਿਸ ਕਰਮਚਾਰੀ ਜਿਹੜਾ ਹੈ ਪੀੜਤ ਪਰਿਵਾਰ ਨੂੰ ਕਾਰਵਾਈ ਦਾ ਭਰੋਸਾ ਦੇ ਕੇ ਵਾਪਿਸ ਚਲੇ ਗਏ। ਲੋਕਾਂ ਦੇ ਵਿੱਚ ਮਲਾਲ ਹੈ ਕਿ ਜਿਸ ਵੇਲੇ ਹਮਲਾਵਰ ਇੱਥੇ ਮੌਜੂਦ ਸੀਗੇ, ਪੁਲਿਸ ਅਧਿਕਾਰੀਆਂ ਨੂੰ ਫੋਨ ਲਗਾਤਾਰ ਕੀਤੇ ਗਏ, ਲੇਕਿਨ ਅਧਿਕਾਰੀਆਂ ਵੱਲੋਂ ਜਿਹੜਾ ਹੈ ਫੋਨ ਨਹੀਂ ਚੁੱਕਿਆ ਗਿਆ। ਜਿਹੜੀ ਸਭ ਤੋਂ ਵੱਡੀ ਤੇ ਸ਼ਰਮਨਾਕ ਗੱਲ ਹੈ ਕਿ ਪੁਲਿਸ ਅਧਿਕਾਰੀਆਂ ਵੱਲੋਂ ਫੋਨ ਨਹੀਂ ਚੱਕਿਆ ਗਿਆ। ਅਗਰ ਜਿਸ ਤਰੀਕੇ ਨਾਲ ਇੱਥੇ ਹਮਲਾ ਕੀਤਾ ਗਿਆ ਸੀਗਾ, ਕੋਈ
ਸਾਡੇ ਜਵਾਕਾਂ ਨੂੰ ਕੋਈ ਹਾਨੀ ਜਾਨੀ ਹੁੰਦੀ, ਇਹ ਇਹ ਜ਼ਿੰਮੇਵਾਰ ਨੇ ਬਸ।
ਇਹ ਜ਼ਿੰਮੇਵਾਰ ਨੇ।
ਵੱਡਾ ਹਾਦਸਾ ਜਿਹੜਾ ਹੈ ਇੱਥੇ ਹੋ ਸਕਦਾ ਸੀਗਾ।
ਹਾਂ, ਵੇਖੋ, ਮੂੰਹ ਲਾਣਾ ਪਿਆ ਮੈਂ।
ਤਾਂ ਦੋਸਤੋ, ਇੱਕ ਵਾਰੀ ਫਿਰ ਤੋਂ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਉੱਚ ਪੁਲਿਸ ਅਧਿਕਾਰੀਆਂ ਤੱਕ ਲੋਕਾਂ ਦੀ ਆਵਾਜ਼ ਪਹੁੰਚ ਸਕੇ ਤੇ ਚਿੱਟੇ ਜਿਹੇ ਨਸ਼ੇ ਤੇ ਠੱਲ ਪਾਈ ਜਾ ਸਕੇ।